ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਉਹ ਰਹੂਗੀ ਜੀ ਟਾਈ ਡਾਈ ਦੇ ਬਰਬਰੀ ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਤੇ ਅੱਜ ਜਿਹੜੀ ਸੇਲ ਰਹਿਣੀ ਆ, ਉਹ ਸੰਡੇ ਆਫਰ ਦੀ ਸੇਲ ਰਹਿਣੀ ਆ ਜੀ ਤੁਹਾਡੇ ਵਾਸਤੇ। ਥੋੜੇ ਜਿਹੇ ਪਾਰਟੀ ਵੀਅਰ ਸੂਟ ਲੈ ਕੇ ਆਏ ਸੇਲ ਆਫਰ ਦੇ ਵਿੱਚ, ਕਰਵਾ ਕਰਕੇ ਸੇਲ ਰਹਿਣੀ ਆ ਸੂਟਾਂ ਤੇ ਸੰਡੇ ਕਰਕੇ ਜੀ। ਲਓ ਜੀ, ਪਹਿਲਾਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ। ਇਹ ਰਹੂਗਾ ਜੀ ਬਰਬਰੀ ਦਾ ਸੂਟ, ਚੈੱਕ ਕਰੋ ਜੀ, ਬਿਲਕੁਲ ਪਿਓਰ ਬਰਬਰੀ ਦਾ ਸੂਟ ਹੈ। ਨਾਲ ਤੁਹਾਨੂੰ ਮਸਲੀਨ ਦੀ ਬਾਟਮ ਮਿਲਣ ਵਾਲੀ ਹੈ। ਚੈੱਕ ਕਰੋ ਜੀ, ਇਹ ਰਹੂਗੀ ਮਸਲੀਨ ਦੀ ਬਾਟਮ ਤੇ ਇਹ ਰਹਿਣੀ ਆ ਸ਼ਰਟ, ਟਾਈ ਡਾਈ ਦੀ ਸ਼ਰਟ ਰਹਿਣੀ ਆ ਤੇ ਟਾਈ ਡਾਈ ਦਾ ਹੀ ਤੁਹਾਨੂੰ ਬਰਬਰੀ ਦਾ ਦੁਪੱਟਾ ਮਿਲਣ ਵਾਲਾ। ਚੈੱਕ ਕਰੋ ਜੀ, ਇਹ ਬਰਬਰੀ ਦਾ ਦੁਪੱਟਾ ਨਜ਼ਦੀਕ ਤੋਂ ਚੈੱਕ ਕਰੋ ਜੀ, ਨਜ਼ਦੀਕ ਤੋਂ ਚੈੱਕ ਕਰੋ ਜੀ। ਬਰਬਰੀ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਤੇ ਬਰਬਰੀ ਦੀ ਹੀ ਸ਼ਰਟ ਮਿਲਣੀ ਆ ਤੇ ਮਸਲੀਨ ਦੀ ਮਿਲਣੀ ਆ ਤੁਹਾਨੂੰ ਇਹਦੇ ਨਾਲ ਬਾਟਮ। ਲਓ ਜੀ, ਇਹ ਰਹਿਣਾ ਜੀ ਦੁਪੱਟਾ, ਟਾਈ ਡਾਈ ਦਾ ਰਹਿਣਾ ਦੁਪੱਟਾ ਸੇਮ ਸ਼ਰਟ ਨਾਲ ਦਾ, ਠੀਕ ਹੈ ਜੀ। ਪ੍ਰਾਈਸ ਸਿਰਫ ਰਹਿਣੀ ਇਹਦੀ 1550 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ। 1550 ਵਿੱਚ ਸੂਟ ਲੈ ਸਕਦੇ ਹੋ ਬਰਬਰੀ ਦਾ। ਤੇ ਆ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਟਾਈ ਡਾਈ ਦਾ ਹੀ ਰਹਿਣਾ, ਪਿਓਰ ਬਰਬਰੀ ਰਹਿਣੀ ਆ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ ਜੀ, ਇਹ ਵਾਲੀ ਰਹਿਣੀ ਆ ਟਾਈ ਡਾਈ ਦੀ ਸ਼ਰਟ। ਦੇਖੋ ਜੀ, ਸ਼ਰਟ ਰਹਿਣੀ ਆ ਟਾਈ ਡਾਈ, ਇਹ ਨਾਲ ਰਹਿਣਾ ਜੀ ਟਾਈ ਡਾਈ ਦਾ ਦੁਪੱਟਾ ਬਰਬਰੀ ਦਾ, ਠੀਕ ਹੈ ਜੀ। ਬਰਬਰੀ ਦਾ ਦੁਪੱਟਾ ਰਹਿਣਾ ਟਾਈ ਡਾਈ ਦਾ ਵਿਦ ਮਸਲੀਨ ਦੀ ਤੁਹਾਨੂੰ ਇਹਦੇ ਨਾਲ ਬਾਟਮ ਮਿਲਣੀ ਹੈ ਜੀ। ਇਹ ਮਸਲੀਨ ਦੀ ਰਹਿਣੀ ਹੈ ਜੀ ਬਾਟਮ। ਪ੍ਰਾਈਸ ਰਹਿਣੀ ਹੈ ਜੀ ਇਹਦੀ 1550। ਬਹੁਤ ਹੀ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਤੁਸੀਂ ਇਹਦੇ ਉੱਪਰ ਨੀਡਲ ਵਰਕ ਵੀ ਕਰ ਸਕਦੇ ਹੋ, ਹੈਂਡ ਵਰਕ ਵੀ ਕਰ ਸਕਦੇ ਹੋ, ਥ੍ਰੈਡ ਵਰਕ ਵੀ ਕਰ ਸਕਦੇ ਹੋ, ਜਿੱਦਾਂ ਦਾ ਮਰਜ਼ੀ ਤੁਸੀਂ ਇਹਨੂੰ ਸੂਟ ਰੈਡੀ ਕਰ ਲਓ ਜੀ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਸੂਟ। ਅੱਜ ਦੇ ਜਿਹੜੇ ਸੂਟ ਰਹਿਣੇ ਆ ਜੀ, ਉਹ ਸੇਲ ਆਫਰ ਦੇ ਵਿੱਚ ਰਹਿਣੇ ਆ। ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਚੈੱਕ ਕਰੋ ਜੀ, ਪ੍ਰਾਈਸ ਸਿਰਫ ਜੈਨੂਅਨ ਜੀ ਰਹਿਣੀ ਆ। ਇਹ ਵਾਲਾ ਸੂਟ ਚੈੱਕ ਕਰੋ ਜੀ, ਮਸਲੀਨ ਚੌੜਾ, ਗ੍ਰੇ ਕਲਰ ਦੇ ਵਿੱਚ ਆਊਗਾ, ਬਲੈਕ ਗ੍ਰੇ ਦਾ ਕਲਰ ਹੈ, ਠੀਕ ਹੈ ਜੀ। ਪੂਰੀ ਸ਼ਰਟ ਦੇ ਉੱਪਰ ਵਰਕ ਹੋਇਆ ਜੀ, ਬਹੁਤ ਹੀ ਪਿਆਰੀ ਸ਼ਰਟ ਹੈ, ਬਿਲਕੁਲ ਪਿਓਰ ਮਸਲੀਨ ਆ, ਕੋਈ ਚੁੱਭਣ ਵਾਲੀ ਮਸਲੀਨ ਨਹੀਂ ਹੈਗੀ। ਲਓ ਜੀ, ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਆਫ ਵਾਈਟ ਕਲਰ the bottom ਤੇ ਨਾਲ ਰਹਿਣਾ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ, ਪੇਂਟ ਕੀਤਾ ਹੋਇਆ ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਚੈੱਕ ਕਰੋ ਜੀ। ਲਓ ਜੀ, ਪੇਂਟ ਕੀਤਾ ਹੋਇਆ ਨਾਲ ਤੁਹਾਨੂੰ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲਣ ਵਾਲਾ ਤੇ ਚਿਕਨ ਸਿੱਪੀ ਵਰਕ ਹੋਇਆ ਦੁਪੱਟੇ ਉੱਪਰ, ਮਸਲੀਨ ਦਾ ਹੀ ਬਹੁਤ ਸੋਹਣਾ ਜਿਹਾ ਦੁਪੱਟਾ ਰਹੂਗਾ ਜੀ ਪੇਂਟ ਵਾਲਾ। ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਇਹ ਵਾਲੇ ਸੂਟ ਦੀ 700, 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਇਹ ਵਾਲੇ ਸੂਟ ਅੱਜ ਸੇਲ ਦੇ ਵਿੱਚ ਲਗਾਏ ਹੋਏ ਆ ਜੀ, ਸੰਡੇ ਆਫਰ ਹੈ। ਲਓ, ਅਗਲਾ ਸੂਟ ਚੈੱਕ ਕਰੋ ਜੀ, ਚੈੱਕ ਕਰੋ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਟਾਈ ਡਾਈ ਦੇ ਵਿੱਚ ਰਹਿਣਾ, ਵਿਕੋਸ ਔਰਗੈਂਜਾ ਦਾ ਸੂਟ ਰਹੂਗਾ ਜੀ ਟਾਈ ਡਾਈ ਦੇ ਵਿੱਚ।
ਲਓ ਜੀ, ਟਾਈ ਡਾਈ ਦੇ ਵਿੱਚ ਰਹੂਗਾ ਜੀ ਸੂਟ, ਚੈੱਕ ਕਰੋ ਜੀ। ਠੀਕ ਹੈ ਜੀ, ਵਿਕੋਸ ਔਰਗੈਂਜਾ ਦਾ ਸੂਟ ਹੈ, ਟਾਈ ਡਾਈ ਰਹਿਣਾ, ਉੱਪਰ ਸੀਕਨ ਸਿੱਪੀ ਵਰਕ ਹੈ ਜੀ, ਸੂਟ ਦੇ ਉੱਪਰ ਸੀਕਨ ਸਿੱਪੀ ਵਰਕ ਹੈ। ਇਹ ਵਾਲੀ ਰਹਿਣੀ ਹੈ ਜੀ ਬਾਟਮ ਨਾਲ ਇਹਦੇ। ਠੀਕ ਹੈ ਜੀ, ਇਹ ਬਾਟਮ ਰਹੂਗੀ ਜੀ ਤੇ ਇਹ ਵਾਲਾ ਰਹੂਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਸੀਕਨ ਸਿੱਪੀ ਵਰਕ ਵਾਲਾ ਰਹਿਣਾ ਜੀ ਨਾਲ ਦੁਪੱਟਾ। ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਦੁਪੱਟੇ ਦੇ ਉੱਪਰ ਵੀ ਸੀਕਨ ਸਿੱਪੀ ਵਰਕ ਹੋਇਆ। ਠੀਕ ਹੈ ਜੀ, ਜੈਨੂਅਨ ਜਿਹੀ ਪ੍ਰਾਈਸ ਰਹੂਗੀ ਇਹਦੀ। ਰਹਿਣਾ ਜੀ ਇਹਦੇ ਨਾਲ ਦੁਪੱਟਾ, ਦੁਪੱਟੇ ਦੇ ਉੱਪਰ ਵੀ ਕੱਟ ਵਰਕ ਆਊਗੀ ਜੀ। ਪ੍ਰਾਈਸ ਦੇ ਰਹੇ ਸਿਰਫ 950। 950 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂਗੀ, ਦੂਸਰਾ ਕਲਰ ਆਊਗਾ ਜੀ। ਲਓ ਜੀ, ਟਾਈ ਡਾਈ ਦੇ ਵਿੱਚ ਰਹੂਗਾ, ਉੱਪਰ ਚਿਕਨ ਸਿੱਪੀ ਵਰਕ ਹੈ। ਇੱਕ ਇਹ ਵਾਲਾ ਕਲਰ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਲਓ ਜੀ, ਇਹ ਵਾਲਾ ਰਹੂਗਾ ਜੀ ਨਾਲ ਵਿਕੋਸ ਔਰਗੈਂਜਾ ਦਾ ਹੀ ਦੁਪੱਟਾ, ਵਿਕੋਸ ਔਰਗੈਂਜਾ ਦਾ ਦੁਪੱਟਾ ਰਹਿਣਾ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ 950। 950 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਕਲਰ ਇਹਦੇ ਵਿੱਚ ਰਹਿਣੇ ਆ ਜੀ, ਕਲਰ ਤੁਹਾਨੂੰ ਹੋਰ ਚੈੱਕ ਕਰਵਾਉਣੇ ਆ ਜੀ। ਇੱਕ ਇਹ ਵਾਲਾ ਸੂਟ ਸੀਗਾ, ਠੀਕ ਹੈ ਜੀ, ਦੂਸਰਾ ਕਲਰ ਆਊਗਾ ਜੀ। ਲਓ ਜੀ, ਦੂਸਰਾ ਕਲਰ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਪਿਸਤਾ ਗ੍ਰੀਨ ਜਿਹਾ ਕਲਰ ਆਊਗਾ ਜੀ। ਲਓ ਜੀ, ਇਹ ਆਊਗਾ ਜੀ ਪਿਸਤਾ ਗ੍ਰੀਨ ਜਿਹਾ ਕਲਰ, ਔਰਗੈਂਜ਼ਾ ਤੇ ਸੂਟ ਰਹੂਗਾ ਜੀ, ਟਾਈ ਡਾਈ ਦੇ ਉੱਪਰ ਚਿਕਨ ਸਿੱਪੀ ਵਰਕ ਹੋਇਆ। ਇਹ ਵਾਲਾ ਰਹੂਗਾ ਜੀ ਨਾਲ ਦੁਪੱਟਾ ਤੇ ਇਹ ਵਾਲੀ ਰਹੂਗੀ ਜੀ ਬਾਟਮ। ਸਿਰਫ 950 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਇਹ ਵਾਲਾ। ਚੈੱਕ ਕਰੋ ਜੀ, ਵਿਕੋਸ ਔਰਗੈਂਜ਼ਾ ਤੇ ਰਹਿਣਾ, ਟਾਈ ਡਾਈ ਦਾ ਸੂਟ ਆ, ਉੱਪਰ ਚਿਕਨ ਸਿੱਪੀ ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਸਿਰਫ 950 ਰੁਪਇਆ ਇਹਦੀ ਪ੍ਰਾਈਸ ਰਹਿਣੀ ਆ ਜੀ ਇਹ ਵਾਲੇ ਸੂਟ ਦੀ। ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵਾਲਾ ਸੂਟ ਵੀ ਮਸਲੀਨ ਤੇ ਆਣਾ, ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ, ਇਹ ਵੀ ਮਸਲੀਨ ਤੇ ਸੂਟ ਆਊਗਾ ਜੀ। ਚੈੱਕ ਕਰੋ ਜੀ, ਡਿਜ਼ਾਈਨਰ ਸੂਟ ਰਹਿਣਾ ਜੀ, ਬਹੁਤ ਹੀ ਪਿਆਰਾ ਜਿਹਾ ਆਲ ਓਵਰ ਸੂਟ ਰਹੂਗਾ ਜੀ, ਵਾਈਨ ਸ਼ੇਡ ਦੇ ਵਿੱਚ ਬੜਾ ਪਿਆਰਾ ਜਿਹਾ ਸੂਟ ਹੈ ਤੇ ਨਾਲ ਰਹੂਗਾ ਤੁਹਾਨੂੰ ਮਸਲੀਨ ਦਾ ਦੁਪੱਟਾ। ਦੁਪੱਟੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ, ਦੁਪੱਟੇ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਚੈੱਕ ਕਰੋ ਜੀ, ਇਹ ਵਾਲਾ ਰਹਿਣਾ ਪੂਰਾ ਖੁੱਲਾ ਡੁੱਲਾ ਦੁਪੱਟਾ। ਲਓ ਜੀ, ਖੁੱਲਾ ਡੁੱਲਾ ਰਹੂਗਾ ਦੁਪੱਟਾ ਮਸਲੀਨ ਦਾ, ਮਸਲੀਨ ਦੇ ਦੁਪੱਟੇ ਉੱਪਰ ਵੀ ਪੂਰਾ ਵਰਕ ਆਉਣਾ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ 750। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਹੀ ਸੋਹਣੇ ਜਿਹੇ ਸੂਟ ਰਹਿਣ ਵਾਲੇ ਅੱਜ ਦੇ ਸੇਲ ਆਫਰ ਦੇ ਵਿੱਚ ਰਹਿਣੇ ਆ ਜੀ, ਬਿਲਕੁਲ ਪਿਓਰ ਮਸਲੀਨ ਦੇ ਵਿੱਚ ਰਹਿਣੇ ਆ ਜੀ ਅੱਜ ਵਾਲੇ ਸੂਟ। ਸਿਰਫ 750 ਦੇ ਵਿੱਚ ਲੈ ਸਕਦੇ ਹੋ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ।
ਲਓ ਜੀ, ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਆਊਗਾ ਜੀ, ਕਾਫੀ ਟ੍ਰੈਂਡ ਹੈ ਜੀ ਇਹਦਾ, ਤੁਸੀਂ ਦੇਖਦੇ ਹੋਵੋਗੇ, ਇੰਸਟਾ ਤੇ ਵੀਡੀਓ ਦੇਖਦੇ ਹੋਵੋਗੇ ਤੇ ਕਾਫੀ ਟ੍ਰੈਂਡ ਹੈ ਇਹਦਾ ਵਾਲਾ ਗੋਟਾ ਪੱਤੀ ਦੇ ਵਰਕ ਦਾ। ਤੇ ਇਹ ਵੀ ਸੂਟ ਰਹਿਣੇ ਜੀ ਗੋਟਾ ਪੱਤੀ ਦੇ ਵਿੱਚ। ਇਹ ਤੁਹਾਨੂੰ 5 ਮੀਟਰ ਕੱਪੜਾ ਮਿਲੂਗਾ ਜੀ ਵਿਦ ਬਾਟਮ ਤੇ ਵਿਦ ਇਹਦੀ ਲਾਈਨਿੰਗ, ਸੂਟ ਦੀ ਲਾਈਨਿੰਗ ਵੀ ਮਿਲਣੀ ਹੈ ਤੇ ਬਾਟਮ ਮਿਲਣੀ ਆ। ਤੇ ਇਹ ਵਾਲਾ ਆਉਣਾ ਜੀ ਰੈਸਟ ਜਿਹਾ ਕਲਰ ਆਊਗਾ ਜੀ ਤੇ ਗੋਟਾ ਪੱਤੀ ਦਾ ਵਰਕ ਆ ਜੀ ਉੱਪਰ ਸੂਟ ਦੇ, ਚੈੱਕ ਕਰੋ ਜੀ, ਗੋਟਾ ਪੱਤੀ ਦਾ ਵਰਕ ਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸਲੀਵਸ ਦੇ ਉੱਪਰ ਵੀ ਗੋਟਾ ਪੱਤੀ ਦਾ ਵਰਕ ਮਿਲੂਗਾ, ਸ਼ਰਟ ਉੱਪਰ ਵੀ ਵਿਕੋਸ ਔਰਗੈਂਜਾ ਦੇ ਵਿੱਚ ਸੂਟ ਰਹਿਣਾ ਤੇ ਬੜਾ ਪਿਆਰਾ ਜਿਹਾ ਬਣਿਆ ਹੋਇਆ ਨੈਕ। ਤੇ ਇਹ ਵਾਲੇ ਰਹੂਗਾ ਜੀ ਵਿਕੋਸ ਔਰਗੈਂਜਾ ਦਾ ਹੀ ਨਾਲ ਦੁਪੱਟਾ, ਲੈਸ ਨਾਲ ਦਿੱਤੀ ਗਈ ਹੈ ਫਿਨਿਸ਼ਿੰਗ ਇਹਨੂੰ ਪੂਰੀ, ਵਿਕੋਸ ਔਰਗੈਂਜਾ ਦੇ ਦੁਪੱਟਾ ਰਹਿਣਾ। ਤੇ ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ 1000 ਰੁਪਏ। 1000 ਦੇ ਵਿੱਚ ਤੁਸੀਂ ਇਹ ਗੋਟਾ ਪੱਤੀ ਵਾਲਾ ਹੈਂਡ ਵਰਕ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, 1000 ਦੇ ਵਿੱਚ ਲੈ ਸਕਦੇ ਹੋ। ਇਹਦੇ ਵਿੱਚ ਕਲਰ ਆਣਗੇ ਜੀ, ਲਓ ਕਾਫੀ ਟ੍ਰੈਂਡਿੰਗ ਕਲਰ ਰਹਿਣ ਵਾਲੇ ਆ ਜੀ। ਰੈਸਟ ਕਲਰ ਦੀ ਵੀ ਕਾਫੀ ਡਿਮਾਂਡ ਹੈ, ਵਾਈਨ ਕਲਰ ਦੀ ਵੀ ਕਾਫੀ ਡਿਮਾਂਡ ਹੈ। ਵਿਦ ਲਾਈਨਿੰਗ ਸੂਟ ਮਿਲਣ ਵਾਲਾ ਤੁਹਾਨੂੰ, ਵਿਦ ਲਾਈਨਿੰਗ ਸੂਟ ਮਿਲੂਗਾ। ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਵਾਈਨ ਸ਼ੇਡ ਦੇ ਵਿੱਚ, ਜਿਹਨੂੰ ਆਪਾਂ ਬੈਂਗਣੀ ਸ਼ੇਡ ਵੀ ਕਹਿ ਸਕਦੇ ਆ। ਆ ਰਿਹਾ ਜੀ, ਪਰ ਇਹ ਜਿਹੜਾ ਸੂਟ ਰਹੂਗਾ ਜੀ ਇਹ ਵਾਈਨ ਸ਼ੇਡ ਹੈ ਜੀ, ਬੈਂਗਣੀ ਕਲਰ ਵੀ ਆਪਾਂ ਕਹਿ ਸਕਦੇ ਹਾਂ। ਕਾਫੀ ਟ੍ਰੈਂਡ ਰਹਿਣਾ ਜੀ ਇਹ ਵਾਲੇ ਕਲਰਾਂ ਦਾ, ਕਾਫੀ ਟ੍ਰੈਂਡ ਹੈ। ਗੋਟਾ ਪੱਤੀ ਦਾ ਵਰਕ ਹੋਇਆ ਜੀ ਇਹਦੇ ਉੱਪਰ, ਨੀਚੇ ਘੇਰੇ ਉੱਪਰ ਹੋਇਆ, ਸਲੀਵਸ ਉੱਪਰ ਵਰਕ ਹੋਇਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਨਾਲ ਹੀ ਤੁਹਾਨੂੰ ਵਿਕੋਸ ਔਰਗੈਂਜਾ ਦਾ ਮਿਲਣਾ ਦੁਪੱਟਾ ਤੇ ਪ੍ਰਾਈਸ ਸਿਰਫ ਦੇ ਰਹੇ ਆ ਤੁਹਾਨੂੰ ਇਹਦੀ 1000 ਦੇ ਵਿੱਚ। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸਾਰੇ ਕਲਰ ਟ੍ਰੈਂਡਿੰਗ ਰਹਿਣ ਵਾਲੇ ਆ। ਦੂਸਰਾ ਕਲਰ ਆਊਗਾ ਜੀ ਇੱਥੇ ਪੈਰਟ। ਲਓ ਜੀ, ਇਹਦਾ ਵੀ ਕਾਫੀ ਟ੍ਰੈਂਡ ਹੈ ਜੀ, ਬਹੁਤ ਸੋਹਣੇ ਲੱਗਦੇ ਆ ਸੂਟ।
ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਤੇ ਪ੍ਰਾਈਸ ਸਿਰਫ 1000 ਰਹਿਣੀ ਆ ਜੀ। ਇਹ ਵਾਲਾ ਰਹਿਣਾ ਜੀ ਇਹਦੇ ਨਾਲ ਦੁਪੱਟਾ, ਵਿਕੋਸ ਔਰਗੈਂਜਾ ਦਾ ਹੀ ਦੁਪੱਟਾ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣੇ ਆ ਜੀ ਅੱਜ ਵਾਲੇ। ਤੇ ਲਓ ਅਗਲਾ ਸੂਟ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਮਸਲੀਨ ਦੇ ਵਿੱਚ ਰਹਿਣਾ ਜੀ, ਮਸਲੀਨ ਦੇ ਵਿੱਚ ਰਹੂਗਾ ਜੀ ਸੂਟ। ਕਲਰ ਚੈੱਕ ਕਰੋ ਜੀ, ਪਿਸਤਾ ਕਲਰ ਹੈ, ਬਿਲਕੁਲ ਪਿਓਰ ਮਸਲੀਨ ਦਾ ਸੂਟ ਰਹੂਗਾ ਜੀ ਇਹ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ। ਇਹ ਵਾਲੀ ਰਹਿਣੀ ਹੈ ਜੀ ਇਹਦੇ ਨਾਲ ਬਾਟਮ ਤੇ ਦੁਪੱਟਾ ਤੁਹਾਨੂੰ ਚੈੱਕ ਕਰਵਾ ਦਾਂ ਜੀ, ਬਹੁਤ ਹੀ ਪਿਆਰਾ ਜਿਹਾ ਰਹੂਗਾ ਦੁਪੱਟਾ ਇਹਦਾ। ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ, ਇਹ ਵਾਲਾ ਦੁਪੱਟਾ ਚੈੱਕ ਕਰੋ ਜੀ। ਦੇਖੋ ਜੀ ਕਿੰਨਾ ਪਿਆਰਾ ਦੁਪੱਟਾ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਇਹਦੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਮਸਲੀਨ ਦਾ ਹੀ ਦੁਪੱਟਾ ਮਿਲਣਾ, ਪਿਆਰਾ ਜਿਹਾ, ਟਸਲ 'ਚ ਲੱਗੀ ਹੋਈ ਆ, ਪਾਈਪਿੰਗ ਲੱਗੀ ਹੋਈ ਦੁਪੱਟੇ ਉੱਪਰ। ਸਿਰਫ ਰਹਿਣਾ ਜੀ 600 ਰੁਪਏ ਦੇ ਵਿੱਚ, 650 ਦੇ ਵਿੱਚ ਸੂਟ ਰਹਿਣਾ ਜੀ ਇਹ। ਇਹਦੇ ਤੁਹਾਨੂੰ ਕਲਰ ਦਿਖਾ ਦਿੰਦਾ, ਇੱਕ ਅੱਧਾ ਕਲਰ ਹੋਰ ਹੋਊਗਾ ਜੀ।
ਸੂਟ ਚੈੱਕ ਕਰੋ ਜੀ, ਇਹ ਵੀ ਮਸਲੀਨ ਦੇ ਵਿੱਚ ਰਹਿਣਾ, ਸੈਲਫ ਮਸਲੀਨ 'ਚ ਰਹੂਗਾ। ਬਹੁਤ ਹੀ ਸੌਫਟ ਸਟਾਫ ਆ, ਮੁਲਾਇਮ ਸੌਫਟ ਸਟਾਫ ਰਹੂਗਾ। ਨੈਕ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ, ਨੀਚੇ ਘੇਰਾ ਚੈੱਕ ਕਰੋ ਜੀ। ਤੇ ਨਾਲ ਹੀ ਤੁਹਾਨੂੰ ਮਿਲੂਗਾ ਬਾਟਮ, ਇਹਦੇ ਨਾਲ ਇਹ ਵਾਲਾ ਮਿਲੂਗਾ ਜੀ ਦੁਪੱਟਾ। ਦੁਪੱਟੇ ਉੱਪਰ ਵੀ ਤੁਹਾਨੂੰ ਮਿਲੂਗੀ ਲੈਸ ਲੱਗੀ ਹੋਈ। ਲਓ ਜੀ, ਦੁਪੱਟੇ ਉੱਪਰ ਵੀ ਤੁਹਾਨੂੰ ਲੈਸ ਮਿਲਣੀ ਆ। ਪਾਊਡਰ ਬਲੂ ਕਲਰ ਆਊਗਾ ਜੀ, ਇਹਦੇ 'ਚ ਕਲਰ ਆਊਗਾ ਜੀ ਇੱਕ ਪਿੰਕ ਕਲਰ। ਲਓ, ਪ੍ਰਾਈਸ ਸਿਰਫ ਰਹਿਣੀ ਹੈ ਜੀ ਇਹਦੀ 550। 550 ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਪਾਊਡਰ ਬਲੂ ਕਲਰ ਆਊਗਾ ਇੱਕ, ਇਹ ਲਵੰਡਰ ਕਲਰ ਆਊਗਾ ਜੀ। ਲਓ ਜੀ, ਇੱਕ ਇਹ ਵਾਲੇ ਕਲਰ ਰਹਿਣੇ ਆ ਜੀ ਇਹਦੇ ਵਿੱਚ। ਸਿਰਫ ਪ੍ਰਾਈਸ ਰਹਿਣੀ ਇਹਨਾਂ ਦੀ 550। 550 ਦੇ ਵਿੱਚ ਤੁਸੀਂ ਇਹ ਵਾਲਾ ਬਹੁਤ ਸੋਹਣਾ ਸੌਫਟ ਸਟਾਫ, ਬਹੁਤ ਸੌਫਟ ਹੈ ਜੀ, ਚੈੱਕ ਕਰ ਲਓ ਜੀ। ਸੈਲਫ ਦੇ ਵਿੱਚ ਰਹਿਣਾ, ਦੇਖੋ ਜੀ, ਸੈਲਫ ਦੇ ਵਿੱਚ ਰਹਿਣਾ, ਕੋਈ ਚੁੱਭਣ ਵਾਲਾ ਨਹੀਂ ਹੈ, ਬਿਲਕੁਲ ਮੁਲਾਇਮ ਸੌਫਟ ਸਟਾਫ ਹੈ। ਪ੍ਰਾਈਸ ਰਹੂਗਾ ਜੀ 550। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਮਸਲੀਨ ਦੇ ਉੱਪਰ ਆਊਗਾ ਜੀ। ਇਹ ਵੀ ਮਸਲੀਨ ਉੱਪਰ ਆਉਣਾ, ਬੜਾ ਪਿਆਰਾ ਜਿਹਾ ਸੋਹਣਾ ਜਿਹਾ ਬਣਿਆ ਹੋਇਆ ਇਹਦਾ ਘੇਰਾ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਮਸਲੀਨ ਦਾ ਹੀ ਆਉਣਾ ਦੁਪੱਟਾ ਇਹ ਨਾਲ। ਲਓ ਜੀ, ਮਸਲੀਨ ਦਾ ਹੀ ਆਉਣਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਸੀਕਵਨ ਸਿੱਪੀ ਵਰਕ ਹੋਇਆ, ਕੱਟ ਵਰਕ ਹੋਇਆ ਦੁਪੱਟੇ ਉੱਪਰ। ਮਸਲੀਨ ਦਾ ਦੁਪੱਟਾ ਆਉਣਾ ਜੀ ਇਹਦਾ। ਤੇ ਇਹ ਵਾਲੀਆਂ ਆਉਣੀਆਂ ਸਲੀਵਸ ਦਾ ਵਰਕ ਮਿਲੂਗਾ ਤੁਹਾਨੂੰ, ਠੀਕ ਹੈ ਜੀ, ਸਲੀਵਸ ਦਾ ਵਰਕ ਮਿਲੂਗਾ। ਇਹ ਮਿਲੂਗਾ ਘੇਰੇ ਦਾ ਵਰਕ। ਕਲਰ ਬੜਾ ਪਿਆਰਾ ਜਿਹਾ ਮਾਊਸ ਜਿਹੀ ਸ਼ੇਡ 'ਚ ਆਣਾ ਜੀ ਕਲਰ ਇਹ। ਤੇ ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਇਹ ਵਾਲੇ ਸੂਟ ਦੀ ਅਸੀਂ, ਸਲੀਵਸ ਚੈੱਕ ਕਰੋ ਜੀ, ਠੀਕ ਹੈ ਜੀ, ਜਿਹੜੀ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਇਹ ਵਾਲੇ ਸੂਟ ਦੀ ਅਸੀਂ ਦੇ ਰਹੇ ਹਾਂ ਸਿਰਫ 800। 800 ਦੇ ਵਿੱਚ ਤੁਸੀਂ ਇਹ ਵਾਲਾ ਹੈਂਡ ਵਰਕ ਵਾਲਾ ਸੂਟ ਲੈ ਰਹੇ ਹੋ ਜੀ ਸਾਡੇ ਕੋਲੋਂ, ਹੈਂਡ ਵਰਕ ਟੱਚ ਸੂਟ ਲੈ ਰਹੇ ਹੋ ਜੀ। ਹਾਂਜੀ, ਪ੍ਰਾਈਸ 800, ਮਸਲੀਨ ਦੇ ਵਿੱਚ ਰਹਿਣਾ ਸੂਟ ਬਹੁਤ ਹੀ ਜ਼ਿਆਦਾ ਪਿਆਰਾ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਆਊਗਾ ਜੀ ਬਲੈਕ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਲੈਕ ਆਉਂਦਾ, ਬਲੈਕ ਵਿੱਚ ਆਊਗਾ। ਪੈਨਲ ਵਰਕ ਹੋਇਆ ਜੀ, ਮਸਲੀਨ ਸਟਾਫ ਰਹੂਗਾ। ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਰਹਿਣਾ ਇਹਦੇ ਨਾਲ ਦੁਪੱਟਾ। ਲਓ ਜੀ, ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਜੀ, ਮਸਲੀਨ ਦਾ ਹੀ ਰਹਿਣਾ ਦੁਪੱਟਾ, ਮਸਲੀਨ ਦਾ ਹੀ ਸੂਟ ਹੈ ਜੀ ਇਹ। ਲਓ, ਇਹ ਰਹਿਣਾ ਦੁਪੱਟਾ, ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 800। ਇਹ ਵਾਲੇ ਰਹਿਣਾ ਜੀ ਇਹਦੇ ਉੱਪਰ ਬਾਟਮ ਦਾ ਵਰਕ, ਠੀਕ ਹੈ, ਬਾਟਮ ਦੇ ਉੱਪਰ ਵੀ ਲਿਆ ਸਕਦੇ ਹੋ, ਸਲੀਵਸ ਉੱਪਰ ਵੀ ਲਿਆ ਸਕਦੇ ਹੋ। ਬਹੁਤ ਪਿਆਰਾ ਵਰਕ ਹੈ ਜੀ ਇਹ। ਤੇ ਪ੍ਰਾਈਸ ਸਿਰਫ ਦੇ ਰਿਹਾ ਜੀ 800। 800 ਦੇ ਵਿੱਚ ਤੁਸੀਂ ਇੰਨਾ ਸੋਹਣਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਜੀ। ਦੇਖੋ ਜੀ, ਪੈਨਲ ਵਰਕ ਬਣਿਆ ਹੋਇਆ, ਪ੍ਰਾਈਸ ਸਿਰਫ 800 ਰਹਿਣੀ ਹੈ ਵਾਲੇ ਸੂਟ ਦੀ।
ਅਗਲਾ ਕਲਰ ਚੈੱਕ ਕਰੋ ਜੀ, ਇਹ ਆਊਗਾ ਜੀ, ਲਓ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ। ਮੈਰੂਨ ਕਲਰ ਦੇ ਵਿੱਚ ਆਣਾ, ਉੱਪਰ ਨੈਕ ਬਣਿਆ ਹੋਇਆ, ਨੀਚੇ ਘੇਰਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਨਾਲ ਮਿਲਣਾ ਤੁਹਾਨੂੰ ਮਸਲੀਨ ਦੀ ਬਾਟਮ, ਠੀਕ ਹੈ ਜੀ। ਬਹੁਤ ਜ਼ਿਆਦਾ ਪਿਆਰਾ ਸੂਟ ਹੈ, ਦੇਖ ਸਕਦੇ ਹੋ ਤੁਸੀਂ। ਉੱਪਰ ਇਹਦੇ ਬਰੋਕਟ ਦੇ ਵਿੱਚ ਰਹਿਣਾ ਜੀ ਸੂਟ, ਬਰੋਕਟ ਦੇ ਹਲਕੇ ਹਲਕੇ ਚ ਫਲਾਵਰ ਬਣੇ ਹੋਏ ਆ ਸੂਟ ਦੇ ਉੱਪਰ। ਬਹੁਤ ਮੈਰੂਨ ਕਲਰ ਹੈ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਰਹਿਣ ਵਾਲਾ। ਤੇ ਇਹ ਵਾਲਾ ਰਹਿਣਾ ਜੀ ਇਹਦਾ ਦੁਪੱਟਾ, ਮੈਰੂਨ ਕਲਰ ਦਾ ਹੀ ਦੁਪੱਟਾ ਰਹਿਣਾ। ਸੂਟ ਬਹੁਤ ਹੀ ਜ਼ਿਆਦਾ ਪਿਆਰਾ ਜੀ। ਪ੍ਰਾਈਸ ਦੇ ਰਿਹਾ ਤੁਹਾਨੂੰ ਸਿਰਫ 950 ਦੇ ਵਿੱਚ ਦੇ ਰਿਹਾ ਜੀ ਇਹ ਵਾਲਾ ਸੂਟ। 950 ਦੇ ਤੁਸੀਂ ਇਹ ਵਾਲਾ ਸੂਟ ਲੈ ਰਹੇ ਹੋ ਸਾਡੇ ਕੋਲੋਂ, ਬਹੁਤ ਹੀ ਜ਼ਿਆਦਾ ਪਿਆਰਾ। ਦੁਪੱਟਾ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਰਹਿਣ ਵਾਲਾ ਜੀ। ਲਓ ਜੀ, ਬਹੁਤ ਜ਼ਿਆਦਾ ਪਿਆਰਾ ਦੁਪੱਟਾ ਇਹਦਾ, ਤੇ ਸਿਰਫ 950 ਦੇ ਵਿੱਚ ਹੀ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ, ਅਗਲਾ ਸੂਟ ਆਊਗਾ ਜੀ ਨੈਚੁਰਲ ਕਰੇਪ ਤੇ। ਲਓ ਜੀ, ਇਹ ਵਾਲਾ ਆਊਗਾ ਜੀ ਨੈਚੁਰਲ ਕਰੇਪ ਤੇ ਸੂਟ ਆਊਗਾ ਜੀ। ਚੈੱਕ ਕਰੋ, ਸੂਟ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ, ਨੈਚੁਰਲ ਕਰੇਪ ਤੇ ਸੂਟ ਆਉਣਾ ਜੀ। ਇਹ ਬਾਂਦਨੀ ਪ੍ਰਿੰਟ ਦੇ ਵਿੱਚ ਬਣਿਆ ਹੋਇਆ, ਬਾਂਦਨੀ ਪ੍ਰਿੰਟ ਹੈ ਜੀ। ਇਹ ਵਾਲੀ ਰਹਿਣੀ ਹੈ ਇਹਦੇ ਨਾਲ ਬਾਟਮ। ਲਓ ਜੀ, ਇਹ ਬਾਟਮ ਰਹਿਣੀ ਆ। ਇਹ ਵਾਲਾ ਰਹੂਗਾ ਜੀ ਦੁਪੱਟਾ, ਬਹੁਤ ਹੀ ਜ਼ਿਆਦਾ ਪਿਆਰਾ ਰਹਿਣਾ ਦੁਪੱਟਾ ਇਹ ਨਾਲ। ਦੇਖੋ ਜੀ, ਨੈਚੁਰਲ ਕਰੇਪ ਤੇ ਸੂਟ ਰਹਿਣਾ। ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰੀ ਲੁੱਕ ਹੈ। ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ, ਪੂਰਾ ਸਿਕਨ ਸਿੱਪੀ ਵਰਕ ਹੋਇਆ ਜੀ ਦੁਪੱਟੇ ਦੇ ਉੱਪਰ, ਠੀਕ ਹੈ ਜੀ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ ਵੀ ਸਿਰਫ 1000 ਪ੍ਰਾਈਸ ਰਹਿਣੀ ਹੈ। ਇਹ ਵਾਲੀ ਨੈਚੁਰਲ ਕਰੇਪ ਦੇ ਸੂਟ ਦੀ ਪ੍ਰਾਈਸ ਰਹਿਣੀ ਹੈ 1000 ਰੁਪਏ। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ, ਨੈਚੁਰਲ ਕਰੇਪ ਦੇ ਵਿੱਚ ਪੂਰਾ ਫੁੱਲ ਹੈਵੀ ਦੁਪੱਟੇ ਦੇ ਨਾਲ। ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਹੈਂਡ ਵਰਕ ਦੇ ਵਿੱਚ ਸੂਟ ਹੈ, ਨੈਚੁਰਲ ਕਰੇਪ ਦੇ ਵਿੱਚ ਰਹਿਣਾ। ਨਾਲ ਹੀ ਤੁਹਾਨੂੰ ਇਹਦੇ ਨਾਲ ਮਿਲਣੀ ਹੈ ਜੀ ਦੁਪੱਟਾ ਮਿਲੂਗਾ ਚਨੂਨ ਦਾ, ਦੁਪੱਟੇ ਦੇ ਉੱਪਰ ਵੀ ਵਰਕ ਆਉਣਾ ਜੀ ਇਹਦਾ, ਠੀਕ ਹੈ ਜੀ। ਦੁਪੱਟੇ ਉੱਪਰ ਵਰਕ ਆਊਗਾ ਜੀ, ਚੈੱਕ ਕਰੋ, ਚਨੂਨ ਦਾ ਆਉਣਾ ਦੁਪੱਟਾ, ਹੈਂਡ ਵਰਕ ਟੱਚ ਸੂਟ ਹੈ ਜੀ। ਇਹ ਆਉਣਾ ਚਨੂਨ ਦਾ ਦੁਪੱਟਾ ਜੀ, ਠੀਕ ਹੈ ਜੀ। ਦੁਪੱਟੇ ਦੇ ਉੱਪਰ ਵਰਕ ਚੈੱਕ ਕਰੋ ਜੀ, ਚੈੱਕ ਕਰੋ ਜੀ ਵਰਕ, ਚਨੂਨ ਦਾ ਦੁਪੱਟਾ। 750 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਸਿਰਫ 750 ਦੇ ਵਿੱਚ। ਅੱਜ ਆਫਰ ਦੇ ਵਿੱਚ ਲੱਗੇ ਹੋਏ ਸੂਟ। ਕਲਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ। ਲੁੱਕ ਆਉਣੀ ਐਦਾਂ ਸੂਟ ਦੀ, ਦੇਖੋ ਜੀ ਸੂਟ ਦੀ ਲੁੱਕ ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਆਊਗਾ ਇੱਕ ਮੂਵ ਕਲਰ। ਲਓ ਜੀ, ਇਹ ਆਊਗਾ ਜੀ ਮੂਵ ਕਲਰ, ਤੇ ਇਹ ਵਾਲਾ ਰਹਿਣਾ ਜੀ ਦੁਪੱਟਾ, ਵਰਕ ਵਾਲਾ ਨਾਲ ਰਹੂਗਾ ਦੁਪੱਟਾ ਚਨੂਨ ਦਾ। ਇੱਕ ਮੂਵ ਕਲਰ ਆਉਣਾ ਇਹਦੇ ਵਿੱਚ।
ਠੀਕ ਹੈ ਜੀ, ਪ੍ਰਾਈਸ ਸਿਰਫ ਰਹਿਣੀ ਹੈ ਇਹਦੀ 750। 750 ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ। ਮਸਲੀਨ ਦੇ ਵਿੱਚ ਰਹਿਣਾ, ਰੈੱਡ ਕਲਰ ਦੇ ਵਿੱਚ ਸੂਟ ਰਹੂਗਾ ਜੀ। ਕਰੂਗੇ ਇਹਦੇ ਉੱਪਰ ਪਾਉਣ ਲਈ ਜੇਕਰ ਮੇਰੀ ਭੈਣਾਂ ਨੇ ਲੈਣਾ ਤਾਂ ਇਹ ਵਾਲਾ ਸੂਟ ਰੈੱਡ ਕਲਰ ਦੇ ਵਿੱਚ ਰਹਿਣਾ। ਠੀਕ ਹੈ ਜੀ, ਪਿਓਰ ਮਸਲੀਨ ਹੈ, ਵਰਕ ਦੇਖ ਸਕਦੇ ਹੋ, ਨੀਚੇ ਕੱਟ ਵਰਕ ਵੀ ਹੋਈ ਹੈ ਘੇਰੇ ਉੱਪਰ, ਪੂਰਾ ਘੇਰਾ ਵਰਕ ਹੋਇਆ ਜੀ। ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਵਰਕ ਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਰਹਿਣ ਵਾਲੀ ਹੈ ਜੀ ਇਹਦੀ। ਸਿਰਫ ਇਹਦੇ ਇਹ ਵਾਲਾ ਰਹੂਗਾ ਜੀ ਇਹਦੇ ਨਾਲ ਬਾਟਮ ਤੇ ਦੁਪੱਟਾ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ। ਦੁਪੱਟਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਰਹਿਣਾ ਇਹਦੇ ਨਾਲ ਦੁਪੱਟਾ। ਲਓ, ਪੂਰਾ ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣਾ ਦੁਪੱਟਾ ਤੇ ਸਿਕਨ ਸਿੱਪੀ ਵਰਕ ਵੀ ਹੋਇਆ ਦੁਪੱਟੇ ਦੇ ਉੱਪਰ ਤੇ ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ 1000। 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ, ਪਿਓਰ ਮਸਲੀਨ ਦਾ ਰਹਿਣਾ ਸੂਟ ਤੇ ਪ੍ਰਾਈਸ ਦੇ ਰਿਹਾ ਤੁਹਾਨੂੰ ਸਿਰਫ 1000 ਦੇ ਵਿੱਚ। ਠੀਕ ਹੈ ਜੀ, ਅੱਜ ਸਿਰਫ ਆਫਰ ਲੱਗੀ ਹੋਈ ਹੈ ਸੂਟਾਂ ਦੇ ਇੱਕ ਦਿਨ ਦੇ ਲਈ। ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇੱਕ ਕਲਰ ਆਊਗਾ ਜੀ ਇਹਦੇ ਵਿੱਚ ਪਿੰਕ, ਰਾਣੀ ਸ਼ੇਡ ਆਊਗਾ ਜੀ। ਠੀਕ ਹੈ ਜੀ, ਇੱਕ ਕਲਰ ਆਊਗਾ ਜੀ ਰਾਣੀ ਸ਼ੇਡ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਰਾਣੀ ਸ਼ੇਡ ਦਾ। ਇਹ ਵਾਲਾ ਰਹੂਗਾ ਜੀ ਦੁਪੱਟਾ ਬਾਟਮ ਇਹਦੇ ਨਾਲ ਤੇ ਐਦਾਂ ਹੀ ਰਹਿਣਾ ਜੀ ਇਹਦੇ ਨਾਲ ਦੁਪੱਟਾ। ਲਓ ਜੀ, ਦੁਪੱਟੇ ਦੀ ਲੁੱਕ ਚੈੱਕ ਕਰਵਾ ਦਾਂ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਰਹਿਣਾ, ਸਿਕਨ ਸਿੱਪੀ ਵਰਕ ਹੋਇਆ ਦੁਪੱਟੇ ਦੇ ਉੱਪਰ ਤੇ ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ 1000 ਦੇ ਵਿੱਚ। 1000 ਦੇ ਵਿੱਚ ਰਾਣੀ ਸ਼ੇਡ ਤੇ ਰੈੱਡ ਸ਼ੇਡ ਦੇ ਦੋ ਸੂਟ ਮਿਲਣਗੇ ਤੁਹਾਨੂੰ ਇਹਦੇ ਵਿੱਚ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਵਿਚਿੱਤਰਾ ਸਿਲਕ ਦੇ ਵਿੱਚ ਆਊਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਵਿਚਿੱਤਰਾ ਸਿਲਕ ਦੇ ਵਿੱਚ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਜੀ। ਲਓ, ਪੂਰਾ ਫੁੱਲ ਹੈਵੀ ਸੂਟ ਰਹਿਣਾ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਦੁਪੱਟਾ। ਵਿਚਿੱਤਰਾ ਸਿਲਕ ਦੇ ਵਿੱਚ ਹੀ ਆਲ ਓਵਰ ਸੂਟ ਹੈ ਜੀ, ਵਿਚਿੱਤਰਾ ਸਿਲਕ ਦੇ ਵਿੱਚ ਹੀ ਰਹਿਣਾ ਦੁਪੱਟਾ। ਦੁਪੱਟੇ ਦੀ ਲੁੱਕ ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਦੁਪੱਟਾ ਬਣਿਆ ਹੋਇਆ, ਵਰਕ ਹੋਇਆ ਦੁਪੱਟੇ ਦੇ ਉੱਪਰ। ਲਓ ਜੀ, ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਅਸੀਂ ਇਹਦੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਪੂਰਾ ਸਾਡੇ ਕੋਲੋਂ ਫੁੱਲ ਹੈਵੀ ਸੂਟ। ਇਹਦੇ ਵਿੱਚ ਇੱਕ ਕਲਰ ਮਿਲੂਗਾ ਤੁਹਾਨੂੰ ਵਾਈਨ ਕਲਰ, ਇੱਕ ਇਹ 'ਚ ਵਾਈਨ ਕਲਰ ਮਿਲੂਗਾ ਜੀ। ਵਾਈਨ ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲਓ ਜੀ, ਦੂਸਰਾ ਕਲਰ ਆਊਗਾ ਜੀ ਇਹ 'ਚ ਵਾਈਨ ਕਲਰ। ਲਓ ਜੀ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ, ਪੂਰਾ ਫੁੱਲ ਹੈਵੀ। ਤੇ ਇਹ ਵਾਲਾ ਆਊਗਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਪੂਰਾ ਫੁੱਲ ਹੈਵੀ ਵਰਕ ਆਉਣਾ। ਸਿਰਫ ਪ੍ਰਾਈਸ ਰਹਿਣੀ ਹੈ ਜੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ।
ਲਓ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਰੈੱਡ ਮਹਿਰੂਨ ਜਿਹੇ ਕਲਰ ਦੇ ਵਿੱਚ ਆਊਗਾ ਜੀ। ਪਿਓਰ ਮਸਲੀਨ ਸਟੱਫ ਰਹਿਣਾ, ਵਿਦਆਊਟ ਲਾਈਨਿੰਗ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ ਮਸਲੀਨ ਨੂੰ। ਲਓ ਜੀ, ਚੈੱਕ ਕਰੋ ਜੀ ਸ਼ਰਟ, ਸ਼ਰਟ ਦਾ ਫਰੰਟ ਦੇਖੋ ਜੀ। ਠੀਕ ਹੈ ਜੀ, ਵਰਕ ਹੋਇਆ ਜੀ ਇਹਦੇ ਉੱਪਰ, ਬਹੁਤ ਸੋਹਣਾ ਜੀ ਵਰਕ ਹੋਇਆ ਜੀ, ਸਾਰੀ ਸ਼ਰਟ ਦੇ ਉੱਪਰ ਵਰਕ ਹੋਇਆ ਜੀ। ਇਹ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਪੂਰੀ ਸ਼ਰਟ ਦੇਖ ਸਕਦੇ ਹੋ, ਨੀਚੇ ਇਹਦਾ ਕੱਟ ਵਰਕ ਵੀ ਦੇਖ ਸਕਦੇ ਹੋ। ਦੇਖੋ ਜੀ, ਸ਼ਰਟ ਦਾ ਨੀਚੇ ਵੀ ਘੇਰੇ ਦਾ ਵੀ ਕੱਟ ਵਰਕ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਇਹ। ਤੇ ਇਹ ਵਾਲੀ ਇਹਦਾ ਦੁਪੱਟਾ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਰਹਿਣਾ ਦੁਪੱਟਾ ਇਹਦਾ, ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਰਹਿਣਾ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ 1100 ਰੁਪਏ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਪ੍ਰਾਈਸ 1100 ਰਹਿਣੀ ਹੈ ਜੀ। ਚੈੱਕ ਕਰੋ ਜੀ ਸੂਟ ਤੇ ਸੂਟ ਦੀ ਲੁੱਕ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਇਹ। ਸਿਰਫ ਲੈ ਸਕਦੇ ਹੋ ਸਾਡੇ ਕੋਲੋਂ ਤੁਸੀਂ 1100 ਦੇ ਵਿੱਚ ਇਹ ਵਾਲਾ ਸੂਟ। ਮਸਲੀਨ ਬਿਲਕੁਲ ਪਿਓਰ ਮਸਲੀਨ ਹੈ ਜੀ, ਕੋਈ ਚੁਭਣ ਵਾਲੀ ਮਸਲੀਨ ਨਹੀਂ ਹੈਗੀ। ਲਓ, ਇੱਕ ਰੈੱਡ ਕਲਰ ਤੁਹਾਨੂੰ ਹੋਰ ਚੈੱਕ ਕਰਵਾ ਦਿੰਦੇ ਆ ਜੀ। ਕਰੋ ਇਹਦੇ ਤਿਆਰ ਕਰਕੇ ਰੈੱਡ ਕਲਰ ਚੈੱਕ ਕਰੋ ਜੀ। ਇਹ ਨੈਚੁਰਲ ਕਰੇਪ ਤੇ ਆ ਜੀ। ਲਓ, ਇਹ ਆਊਗਾ ਜੀ ਨੈਚੁਰਲ ਕਰੇਪ ਤੇ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਨੀਚੇ ਚੈੱਕ ਕਰੋ ਜੀ ਇਹਦਾ ਘੇਰਾ, ਘੇਰੇ ਦੇ ਉੱਪਰ ਬਹੁਤ ਸੋਹਣਾ ਆਰੀ ਵਰਕ ਹੋਇਆ ਜੀ, ਫਲਾਵਰ ਬਣਿਆ ਹੋਇਆ, ਉਹਦੇ ਉੱਪਰ ਪੂਰਾ ਆਰੀ ਵਰਕ ਹੋਇਆ। ਤੇ ਇਹ ਵਾਲਾ ਦੇਖੋ ਜੀ ਘੇਰਾ ਦੇਖੋ, ਕੱਟ ਵਰਕ ਹੋਈ ਹੈ, ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਨੈਚੁਰਲ ਕਰੇਪ ਤੇ ਰਹਿਣਾ। ਪੂਰੀ ਸ਼ਰਟ ਦੇ ਉੱਪਰ ਸਿਕਨ ਸਿੱਪੀ ਵਰਕ ਹੋਇਆ ਜੀ। ਠੀਕ ਹੈ ਜੀ, ਪੂਰੀ ਸ਼ਰਟ ਦੇ ਉੱਪਰ ਸਿਕਨ ਸਿੱਪੀ ਵਰਕ ਹੈ ਜੀ। ਰੈੱਡ ਕਲਰ ਆਉਣਾ ਜੀ ਇਹ, ਬਹੁਤ ਹੀ ਪਿਆਰਾ ਜਿਹਾ। ਤੇ ਲਓ ਜੀ, ਦੁਪੱਟੇ ਦੀ ਲੁੱਕ ਦੇਖ ਸਕਦੇ ਹੋ ਤੁਸੀਂ। ਲਓ, ਇਹ ਰਹਿਣੀ ਹੈ ਜੀ ਦੁਪੱਟੇ ਦੀ ਲੁੱਕ, ਬਹੁਤ ਜ਼ਿਆਦਾ ਪਿਆਰੀ ਲੁੱਕ ਰਹਿਣੀ ਹੈ ਦੁਪੱਟੇ ਦੀ। ਤੇ ਪ੍ਰਾਈਸ ਸਿਰਫ ਦੇ ਰਿਹਾ ਤੁਹਾਨੂੰ ਇਹਦੀ ਵੀ 1000 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲ, ਸਿਰਫ 1000 ਦੇ ਵਿੱਚ। ਨੈਚੁਰਲ ਕਰੇਪ ਤੇ ਹੈ ਜੀ, ਨਾਲੇ ਚੈੱਕ ਕਰੋ ਜੀ, ਨੈਚੁਰਲ ਕਰੇਪ ਤੇ ਰਹਿਣਾ ਸੂਟ ਇਹ। ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਪਿਓਰ ਮਸਲੀਨ ਤੇ ਰਹੂਗਾ, ਪੂਰਾ ਫੁੱਲ ਹੈਵੀ ਵਰਕ ਹੋਇਆ ਸੂਟ ਦਾ। ਦੇਖੋ ਜੀ, ਪਿਓਰ ਮਸਲੀਨ ਤੇ ਰਹਿਣਾ। ਬਲੂ ਕਲਰ ਆ ਰਿਹਾ ਜੀ, ਪਰ ਇਹ ਵਾਈਨ ਕਲਰ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਘੇਰਾ ਚੈੱਕ ਕਰੋ, ਨੈਕ ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ। ਲਓ, ਇਹ ਵਾਲਾ ਰਹੂਗਾ ਜੀ ਦੁਪੱਟਾ, ਇਹ ਨਾਲ ਪੂਰਾ ਫੁੱਲ ਹੈਵੀ ਰਹਿਣਾ ਦੁਪੱਟਾ। ਦੁਪੱਟੇ ਦੀ ਲੁੱਕ ਚੈੱਕ ਕਰ ਲਓ ਜੀ ਤੁਸੀਂ। ਲਓ ਜੀ, ਇਹ ਦੁਪੱਟੇ ਤੇ ਆਉਣਾ ਵਰਕ, ਬਹੁਤ ਹੀ ਪਿਆਰਾ ਜਿਹਾ ਵਰਕ ਆਉਣਾ। ਲਓ ਜੀ, ਇਹ ਦੁਪੱਟੇ ਦੀ ਲੁੱਕ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹ ਆਊਗਾ ਜੀ ਸਲੀਵਸ ਦੇ ਉੱਪਰ ਵਰਕ, ਇਹ ਸਲੀਵਸ ਦਾ ਵਰਕ ਆਉਣਾ, ਪਿਓਰ ਮਸਲੀਨ ਤੇ ਰਹਿਣਾ ਜੀ। ਪ੍ਰਾਈਸ ਦੇ ਰਿਹਾ ਤੁਹਾਨੂੰ ਜੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ ਜੀ। ਸੂਟਾਂ ਤੇ ਸਾਡੀ ਆਫਰ, ਇਹਨਾਂ ਸੂਟਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਾਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।